ਇੱਕ ਮੁੰਡਾ ਜਿਹੜਾ ਕੁੜੀ ਦੇ ਲੀੜੇ ਪਾ ਕੇ ਪੇਪਰ ਦੇਣ ਆਇਆ ਸੀ ਆਪਦੀ ਸਹੇਲੀ ਦੇ। ਨਹੀਂ ਸਰ, ਗੱਲ ਕਰਨੀ ਹੈ ਸਰ, 2 ਮਿੰਟ। ਨਹੀਂ, ਗੱਲ ਕੁੜੀ ਦਾ ਪੇਪਰ ਦੇਣ ਆਇਆ ਸੀ ਆਪਦੀ ਸਹੇਲੀ ਦਾ, ਕੁੜੀਆਂ ਵਾਲੇ ਲੀੜੇ ਪਾਏ ਆ, ਤੁਸੀਂ ਦਿਖਾ ਦਿਓ।
ਧੱਕਾ ਕਿਉਂ ਕਰੀ
ਕੈਮਰਾਮੈਨ ਨੂੰ ਕਹੂੰਗਾ ਮੈਂ ਦਿਖਾ। ਨਹੀਂ ਵੀਰੇ, ਗੱਲ ਕਰਨੀ ਆ 2 ਮਿੰਟ। ਤੂੰ ਪੇਪਰ ਦੇਣਾ ਹੈ, ਕੀ ਮਜਬੂਰੀ ਕੀ ਰਹੀ ਸੀਗੀ? ਇਹ ਗੱਲ ਤਾਂ ਜ਼ਰੂਰ ਦੱਸਣੀ।
ਮਜਬੂਰੀ ਕੁਛ ਨਹੀਂ, ਬਸ ਬਈ।
ਫਿਰ ਮੇਰਾ ਵੀਰ ਨਹੀਂ, 2 ਮਿੰਟ ਥੱਲੇ, 2 ਮਿੰਟ ਮੇਰਾ ਵੀਰ, 2 ਮਿੰਟ ਗੱਲਬਾਤ ਕਰਾਂਗੇ।
ਜਾਣ ਦੇ ਬਈ ਯਾਰ। ਓਏ ਯਾਰ ਬਾਈ, ਕੀ ਗੱਲ ਕਰਨੀ ਬਈ ਯਾਰ, ਅੱਗੇ ਬਹੁਤ ਹਯਾ ਲੈ ਗਿਆ ਬਾਈ ਯਾਰ।
ਤੁਸੀਂ ਵੀਡੀਓ ਨੂੰ ਨਹੀਂ ਹਜਾ ਨਹੀਂ ਵੀਰੇ, ਪਰ ਆਹ ਵੇਖੋ ਲਿਬਾਸ ਵੇਖੋ ਤੁਸੀਂ ਜਿਹੜਾ, ਆਹ ਵੇਖੋ ਬੂਟ ਜੈਂਟਸ ਵਾਲੇ ਆ।
ਵੀਡੀਓ ਕਿਉਂ ਬਣਾਈ ਜਾਂਦੀ ਬਾਈ?
ਨਹੀਂ ਵੀਰੇ, ਦਿਖਾਉਣਾ ਇਹ ਅਨਲੀਗਲ ਹੋਇਆ। ਬਹੁਤ ਸਾਰੇ ਅੱਜ ਕੱਲ੍ਹ ਜਿਹੜੇ ਮੁੰਡੇ ਆ ਇਦਾਂ ਬਣ ਰਹੇ ਆ, ਕੋਈ ਤਾੜੀ ਮਾਰ ਕੇ ਮੰਗ ਰਿਹਾ, ਕੀ ਹਾਲਾਤ ਬਣਦੇ ਜਾ ਰਹੇ ਆ, ਕੀ ਸੋਸ਼ਲ ਮੀਡੀਆ ਤੇ ਕੀ ਕੁਛ ਪਰੋਸਿਆ ਜਾ ਰਿਹਾ। ਉਹ ਜਿਹੜੇ ਹਾਥੀਆ ਹਿਲਾਉਂਦੇ ਆ, ਉਹਨਾਂ ਨੇ ਸਾਰਾ ਗੰਦ ਪਾਇਆ। ਸਾਰੀ ਗੱਲਬਾਤ ਦਿਖਾਵਾਂਗੇ ਕੀ ਮਾਮਲਾ ਕੀ ਆ। ਇੱਥੇ ਪੇਪਰ ਦੇਣ ਆਏ ਸੀ?
ਹਾਂਜੀ, ਪੇਪਰ ਦੇਣ ਆਇਆ ਸੀਗਾ।
ਕਿਹਦੀ ਖਾਤਰ ਦੇਣ ਆਏ ਸੀ ਪੇਪਰ?
ਮੈਂ ਉਹਦੀ ਸਹੇਲੀ ਖਾਤਰ ਦੇਣ ਆਇਆ ਸੀਗਾ।
ਸਹੇਲੀ ਨੂੰ ਕੀ ਗੱਲ ਹੋਈ, ਉਹ ਕਿਉਂ ਨਹੀਂ ਆਈ ਪੇਪਰ ਦੇਣ?
ਉਹ ਬਿਮਾਰ ਹੋ ਗਈ ਸੀਗੀ।
ਬਿਮਾਰ। ਵੇਖੋ ਯਾਰ, ਮੋਹ ਪਿਆਰ ਆਉਂਦਾ ਕਿੱਸੇ ਤੁਸੀਂ ਬਹੁਤ ਸੁਣੇ ਸੀ, ਸੱਸੀ ਪੁੰਨੂ, ਹੀਰ ਰਾਂਝਾ, ਮਿਰਜ਼ਾ ਸਾਹਿਬਾ, ਕਿਆ ਬਾਤਾਂ ਸੀ ਬਈ। ਉਹੀ ਨਿਕਲੀਆਂ ਘੜਿਆਂ ਤੇ ਤਰਦੀ ਸੀ, ਇੱਧਰ ਕਈ ਸ਼ਹਿਰ ਤਰ ਕੇ ਆਇਆ ਇਹ। ਕਿਵੇਂ ਫੜੇ, ਕਿਵੇਂ ਗਏ ਫਿਰ?
ਫੜੇ ਬਸ ਵੀਰੇ, ਮੇਰਾ ਪ੍ਰੂਫ ਲੱਗ ਗਿਆ, ਮਤਲਬ ਆਇਡੈਂਟੀਫਾਈ ਹੋਇਆ ਸੀਗਾ, ਜਿਹੜਾ ਸਕੈਨ ਹੋਇਆ ਸੀਗਾ ਸਾਰਾ ਪ੍ਰੂਫ, ਉਹਦੇ ਤੇ ਪਤਾ ਲੱਗ ਗਿਆ ਵੀ।
ਹੋਰ ਕੀ ਪ੍ਰੂਫ ਉਹਨਾਂ ਨੂੰ, ਹੋਰ ਜੱਜਮੈਂਟ ਕਿੱਥੋਂ ਹੋਈ?
ਹੋਰ ਜੱਜਮੈਂਟ ਮੈਂ ਇੱਕ ਲੇਡੀ ਮਤਲਬ ਜੈਂਟਸ ਬੂਟ ਪਾਇਆ ਸੀ।
ਕੁੜੀ ਵਾਲੇ ਲੀੜੇ ਪਾ ਕੇ ਮੁੰਡਾ ਆਪਦੀ ਸਹੇਲੀ ਦਾ ਪੇਪਰ ਦੇਣ ਆਇਆ ਸੀ, ਪਰ ਪਾਏ ਹੋਏ ਜੈਂਟਸ ਬੂਟ ਸੀ ਜਿਹੜੇ ਪੈਰਾਂ ਦੇ ਵਿੱਚ, ਉਹਦੇ ਤੋਂ ਇਹ ਫੜਿਆ ਗਿਆ। ਪਰਸ ਪੁਰਸ ਪੂਰਾ ਲੈ ਕੇ ਆਇਆ ਸੀ, ਵੇਖੋ ਚੂੜਾ ਵੀ ਪਾਇਆ ਵਾ, ਪੂਰੇ ਲੀੜੇ ਕੱਪੜੇ ਜਿਹੜੇ ਉਦਾਂ ਦਾ ਬਣ ਕੇ ਆਇਆ ਸੀ, ਪਰ ਇੱਥੇ ਕਹਿੰਦੇ ਫੜਿਆ ਗਿਆ। ਇਹ ਗੱਲ ਹੋਈ ਆ। ਫਿਰ ਕੀ ਹੁਣ ਕਾਰਵਾਈ ਹੋਊਗੀ ਤੇਰੇ ਤੇ?
ਕਾਰਵਾਈ ਤਾਂ ਹੁਣ ਕੀ ਹੋਣੀ, ਮੈਂ ਕਿਹੜਾ ਕੋਈ ਗਲਤ ਕੰਮ ਕਰਨ ਆਇਆ ਸੀਗਾ।
ਨਹੀਂ, ਗੱਲ ਤਾਂ ਇੱਧਰ ਵੇਖ ਯਾਰ, ਤੇਰੀ ਸਹੇਲੀ ਦਾ ਪੇਪਰ ਆ, ਠੀਕ ਹੈ। ਇੱਥੇ ਕੁੜੀਆਂ ਨੂੰ ਨਰਸਿੰਗ ਦਾ ਜਿਹੜਾ ਇਹ ਚੱਲ ਰਹੀ ਸੀਗੀ ਪ੍ਰੀਖਿਆ, ਇੱਥੇ ਜਿਹੜਾ ਸੀਗਾ 8600 ਉਮੀਦਵਾਰ ਆਏ ਸੀ ਤੇ 8600 ਦੇ ਵਿੱਚ ਇਕੱਲਾ ਬੰਦਾ ਸੀ ਜਿਹੜਾ ਕੁੜੀ ਦੇ ਰੂਪ ਦੇ ਵਿੱਚ ਇੱਥੇ ਆਇਆ, ਪਰ ਆਉਂਦੇ ਵਿਚਾਰਾ ਜਿਹੜਾ ਫਸ ਗਿਆ ਸੀਗਾ। ਅੱਛਾ, ਜਿਹੜੀ ਕੁੜੀ ਦੀ ਖਾਤਰ ਪੇਪਰ ਦੇਣਾ ਸੀ, ਕਿੰਨੇ ਟਾਈਮ ਤੋਂ ਗੱਲਬਾਤ ਸੀ ਉਹਦੇ ਨਾਲ?
ਹੋ ਗਏ ਸੀਗੇ ਜੀ, ਮੰਨ ਕੇ 2-2.5 ਸਾਲ ਦੀ ਗੱਲ ਸੀ।
2-2.5 ਸਾਲਾਂ ਤੋਂ ਜਿਹੜੀ ਅੱਜ ਮੈਂ ਕਹਿੰਦਾ ਪ੍ਰੀਖਿਆ ਸੀ, ਇਹਦੀ ਵੀ ਪ੍ਰੀਖਿਆ ਸੀ ਤੇ ਉਹਦੀ ਵੀ ਪ੍ਰੀਖਿਆ ਸੀ। ਉਹ ਇਮਤਿਹਾਨ 'ਚ ਉਹ ਵੀ ਨਹੀਂ ਪਾਸ ਹੋਈ ਤੇ ਪਾਸ ਇਹ ਵੀ ਨਹੀਂ ਹੋਇਆ, ਫੜਿਆ ਇੱਥੇ ਗਿਆ। ਪਰ ਇਹਨੇ ਤਾਂ ਵਿਚਾਰੇ ਨੇ ਯਤਨ ਕੀਤਾ। ਇਹੀ ਲਿਬਾਸ ਪਹਿਨ ਕੇ ਫਿਰ ਆਉਣਾ ਪਿਆ। ਕਿੱਥੋਂ ਸਿੱਖਿਆ, ਟ੍ਰੇਨਿੰਗ ਕਿਹਨੇ ਦਿੱਤੀ ਕਿ ਉਹ ਸਹੇਲੀ ਨੇ ਦਿੱਤੀ?
ਟ੍ਰੇਨਿੰਗ ਤਾਂ ਕੁਛ ਨਹੀਂ, ਬਸ ਅੱਜ ਕੱਲ੍ਹ ਤੁਹਾਨੂੰ ਪਤਾ ਇੰਸਟਾਗ੍ਰਾਮ ਤੇ ਰੀਲਾਂ ਚੱਲਦੀਆਂ ਹੈਗੀਆਂ, ਉੱਥੇ ਜਿਹੜੇ ਨੱਚਣ ਵਾਲੇ ਹੁੰਦੇ, ਤਾੜੀਆਂ ਮਾਰਦੇ ਆ, ਗਿੱਧੇ ਪਾਉਂਦੇ ਆ, ਉਹਨਾਂ ਤੋਂ ਮੈਨੂੰ ਆਈਡੀਆ ਆ ਗਿਆ।
ਹੈਂ ਓਹੋ, ਉਹਨਾਂ ਤੋਂ ਲੈ ਬਾਈ, ਇਹ ਤਾਂ ਲੈਵਲ ਹੀ ਕੁਝ ਹੋਰ ਬਣਿਆ ਪਿਆ।
ਹਾਂ, ਉਹ ਹੈਲੋ।
ਮੈਂ ਤੁਸੀਂ ਉਹ ਵੇਹਣੀ ਆ ਜੋ, ਪਰ ਯਾਰ ਸੋਸ਼ਲ ਮੀਡੀਆ ਤੇ ਤਾਂ ਹੋਰ ਕੁਛ ਵੀ ਬਹੁਤ ਸਿੱਖਣ ਨੂੰ ਮਿਲਦਾ, ਪਹਿਲਵਾਨਾ ਹੋਰ ਚੀਜ਼ਾਂ ਹੈਗੀਆਂ ਜਿਹੜੀਆਂ, ਉਹ ਤਾਂ ਉਹ ਸਿੱਖ ਲੈਂਦਾ ਤੂੰ।
ਹੁਣ ਪਹਿਲਵਾਨ ਬਣ ਕੇ ਥੋੜ੍ਹੀ ਮੈਂ ਉੱਥੇ ਜਾਂਦਾ, ਮੈਂ ਕੁਸ਼ਤੀ ਲੜਨ ਜਾਣਾ ਸੀ ਉੱਥੇ, ਪੇਪਰ ਦੇਣ ਜਾਣਾ ਸੀ ਕੁੜੀ ਦਾ।
ਇਹ ਤਾਂ ਫਿਰ ਗੱਲ, ਇਹ ਵੀਰ ਆ ਜਿਹੜਾ ਇੱਥੇ ਫਸ ਗਿਆ ਹੁਣ ਉਹ, ਠੀਕ ਆ। ਵੇਖੋ ਕਾਰਵਾਈ ਜਿਹੜੀ ਹੋਊਗੀ ਉਹ ਤਾਂ ਹੋਊਗੀ, ਪਰ ਯਾਰ ਤੈਨੂੰ ਪਤਾ ਵੀ ਇਹ ਲੀਗਲ ਤੌਰ ਤੇ ਇਹ ਗਲਤ ਆ, ਤੂੰ ਜਿਹੜੇ ਕੀਤਾ ਗਲਤ ਕੰਮ ਕੀਤਾ।
ਹੈ ਨਹੀਂ ਹੈ ਤਾਂ ਗਲਤ ਹੀ, ਪਰ ਮਜਬੂਰੀ ਸੀਗੀ। ਹੁਣ ਆਇਆ ਸੀਗਾ ਵੀ ਕੁੜੀ ਦਾ ਪੇਪਰ ਸੀਗਾ ਤੇ ਜੇ ਨਾ ਪੇਪਰ ਦਿੰਦੇ ਸਾਰੀ ਮਤਲਬ ਲਾਈਫ ਖਰਾਬ ਹੋ ਜਾਣੀ ਸੀ।
ਤੇ ਹੁਣ ਦੋਨਾਂ ਦੀ ਹੋ ਗਈ, ਹੁਣ ਉਹਦੇ ਤੇ ਵੀ ਕਾਰਵਾਈ ਹੋਊ, ਉਹਦਾ ਵੀ ਮੈਨੂੰ ਲੱਗਦਾ ਦਾਖਲਾ ਜਿਹੜਾ ਉਹ ਰੱਦ ਕਰ ਦਿੱਤਾ ਜਾਊਗਾ, ਇਹ ਗੱਲ ਹੋਊਗੀ ਜਿਹੜਾ, ਠੀਕ ਹੈ। ਇੱਧਰ ਨੂੰ ਥੋੜ੍ਹਾ ਜਿਹਾ ਫੇਸ ਕਰੋ ਮੇਰੇ ਵੀਰ, ਦਿਖਾਓ। ਨਹੀਂ ਲੁਕਾਉਣ ਦਾ, ਵੇਖੋ ਹੁਣ ਲੁਕਾਉਣ ਦਾ ਯਤਨ ਕੀਤਾ ਜਾ ਰਿਹਾ।
ਬਈ ਫੇਸ ਕਾਹਦੇ ਵਾਸਤੇ ਦਿਖਾਉਣਾ ਬਈ?
ਆਖਰ ਇਹ ਕਿਉਂ ਕੀਤਾ ਯਾਰ ਤੂੰ? ਕਿਉਂ ਇਹ ਜਿਹੜੀ ਤੈਨੂੰ ਕੀ ਮਜਬੂਰੀ ਬਣ ਗਈ ਸੀ? ਠੀਕ ਆ, ਪਿਆਰ ਮੁਹੱਬਤ ਹੈਗਾ, ਇਹ ਉਹ ਬਿਮਾਰ ਸੀ, ਉਹਦੇ ਉਦਾਂ ਨਾਲ ਆ ਜਾਂਦਾ। ਤੁਸੀਂ ਮੈਂ ਕਹਿੰਦਾ ਵੀ ਇੱਥੇ ਰਿਕਵੈਸਟ ਕਰ ਦਿੰਦੇ ਆ ਕਿ ਸਟਾਫ ਨੂੰ ਕਹਿ ਦਿੰਦੇ ਵੀ ਸਰ ਵੀ ਇਹ ਬਿਮਾਰ ਆ ਗਈ, ਇਹ ਤੋਂ ਬੈਠਾ ਨਹੀਂ ਜਾਣਾ, ਤਕਰੀਬਨ ਅਸੀਂ ਮਾਫੀ ਚਾਹੁੰਦੇ ਹਾਂ, ਜਾਂ 2 ਘੰਟੇ ਲੇਟ ਪੇਪਰ ਦੇ ਦਿਓ, ਜਾਂ ਇੱਦਾਂ ਗੱਲਬਾਤ ਹੋ ਸਕਦੀ ਸੀ।
ਗੱਲ ਕੁਛ ਨਹੀਂ, ਬਸ ਡਾਕਟਰ ਨੇ ਕਿਹਾ ਸੀ ਕੁਝ ਦਿਨਾਂ ਵਾਸਤੇ ਬੈੱਡ ਰੈਸਟ ਆ, ਵੀ ਮਤਲਬ ਸਾਡੀ ਪਹਿਲਾਂ ਹੀ ਗੱਲਬਾਤ ਹੋਈ ਹੋਈ ਸੀਗੀ। ਡਾਕਟਰ ਕਹਿੰਦੇ ਵੀ ਬੈੱਡ ਰੈਸਟ ਤੇ ਆ, ਵੀ ਮਤਲਬ ਤੁਰਨਾ ਫਿਰਨਾ ਨਹੀਂ ਗਾ ਜ਼ਿਆਦਾ, ਤੇ ਵੀਕਨੈਸ ਜ਼ਿਆਦਾ ਸੀਗੀ, ਤੇ ਉਹਦੇ ਕਰਕੇ ਫਿਰ ਮੈਨੂੰ ਆਪ ਨੂੰ ਆਉਣਾ ਪਿਆ। ਗੱਲ ਐ ਸੀਗੀ ਵੀ ਜੇ ਮੈਂ ਚਲੋ ਜੇ ਉਹ ਪੇਪਰ ਨਾ ਹੁੰਦਾ ਹਨਾ, ਤੇ ਵੀ ਸਾਰੀ ਲਾਈਫ ਖਰਾਬ ਹੋਣੀ, ਤੇ ਹੁਣ ਮੈਂ ਪੇਪਰ ਦੇਣਾ, ਵੀ ਸਾਡਾ ਦੋਵਾਂ ਦਾ ਹੀ ਫਾਇਦਾ ਸੀ ਇਸ ਗੱਲ 'ਚ।
ਹੁਣ ਫਿਰ ਫਸ ਗਿਆ।
ਹੁਣ ਫਸ ਗਈ, ਹੁਣ ਕੀ ਕਰੀਏ ਜੀ?
ਹੁਣ ਫਿਰ ਕੀ ਕੀ ਕਦਮ ਕੀ ਆ ਹੁਣ ਅਗਲਾ?
ਕਦਮ
ਬਸ ਹੁਣ ਤਾਂ ਥਾਣੇ ਜਾਣਾ ਪਊ, ਜੇਲ੍ਹ ਜਾਣਾ ਪਊਗਾ।
ਨਹੀਂ, ਥਾਣੇ ਤਾਂ ਹੁਣ ਬਸ ਵੇਖੋ ਹੀ ਗਾਂਹ ਕੀ ਹੋਊਗਾ। ਮੈਂ ਤਾਂ ਹੁਣ ਉਹਦੇ ਵਾਸਤੇ ਸਹੀ ਕੰਮ ਹੀ ਕਰਨ ਆਇਆ ਸੀਗਾ ਜੀ।
ਨਹੀਂ, ਸਹੀ ਤਾਂ ਨਹੀਂ ਸੀ, ਗਲਤ ਸੀ। ਨਹੀਂ, ਹੁਣ ਤੁਹਾਨੂੰ ਪਤਾ ਜਿਹੜੀ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈਣੀ ਹੈ, ਜੇਲ੍ਹ ਜਾਣਾ ਪੈਣਾ।
ਨਹੀਂ, ਜੇਲ੍ਹ ਮੈਂ ਕਾਹਦੇ ਵਾਸਤੇ ਜਾਣਾ? ਮੈਂ ਕਿਹੜਾ ਕੋਈ ਗਲਤ ਕੰਮ ਕੀਤੇ? ਮੈਂ ਕਿਹੜਾ ਤੇ ਮੈਂ ਕਿਹੜਾ ਕੋਈ ਚਿੱਟਾ ਵੇਚੇ ਨਾ, ਜਾਂ ਕਿਸੇ ਦੇ ਗਲ ਚੋਂ ਚੈਨੀ ਲਈ ਹੈ, ਜਾਂ ਫੋਨ ਖੋਲੇ ਮੈਂ ਕਿਸੇ ਦੇ।
ਤੇ ਗਲਤੀ ਹੈ ਯਾਰ। ਠੀਕ ਆ, ਇਹ ਗੱਲ ਨਾ ਮੈਂ ਐਗਰੀ ਆ, ਠੀਕ ਆ, ਤੇਰੀ ਮਜਬੂਰੀ ਸੀਗੀ, ਤੁਸੀਂ ਇਹੀ ਗੱਲ ਕਹਿਣਾ ਚਾਹੁੰਦੇ ਹੋ?
ਮੈਂ ਮਜਬੂਰੀ ਕਰਕੇ ਆਇਆ ਸੀਗਾ ਜੀ।
ਨਹੀਂ, ਮਜਬੂਰੀ ਤਾਂ ਵੇਖ, ਠੀਕ ਆ, ਆਪਾਂ ਮੰਨਦੇ ਆ ਬਹੁਤ ਸਾਰੇ ਜਿਹੜੇ ਅਨਲੀਗਲ ਕੰਮ ਆ ਉਹ ਹੋ ਹੀ ਜਾਂਦੇ ਆ, ਅਨਲੀਗਲ ਤਰੀਕੇ ਦੇ ਨਾਲ ਹੋਈ ਜਾਂਦੇ ਆ, ਸਾਰਾ ਕੁਝ ਇੱਥੇ ਚੱਲੀ ਜਾਂਦਾ, ਠੀਕ ਆ। ਪਰ ਮੈਂ ਇਹ ਕਹਿਣਾ ਵੀਰੇ ਵੀ ਇਹ ਅਸਲ ਦੇ ਵਿੱਚ ਗਲਤ ਸੀ, ਕਿਉਂਕਿ ਠੀਕ ਆ ਤੂੰ ਮਜਬੂਰੀ ਸੀਗੀ ਅਸਲ ਦੇ ਵਿੱਚ, ਹੁਣ ਤੂੰ ਪੇਪਰ ਦੇਣ ਆ ਗਿਆ ਸੀਗਾ, ਠੀਕ ਆ, ਹੁਣ ਤੂੰ ਇੱਥੇ ਫਸ ਗਿਆ, ਹੁਣ ਤੂੰ ਵੀ ਗਿਆ ਤੇ ਉਹ ਵੀ ਗਈ ਵਿਚਾਰੀ।
ਹਾਂਜੀ, ਉਹ ਤਾਂ ਹੈਗਾ ਹੀ ਹੁਣ।
ਫੇਰ ਹੁਣ?
ਹੁਣ ਫੇਰ ਹੀ ਬਸ ਮੈਨੂੰ ਤਾਂ ਹੁਣ ਜਿਹੜਾ ਕੁਝ ਹੋਊਗਾ।
ਹੁਣ ਪਰ ਇਹ ਗੱਲ ਤਾਂ ਗਲਤ ਹੋ ਗਈ ਵੀਰੇ, ਇਹ ਤਾਂ ਰੋਂਗ ਤਾਂ ਰੋਂਗ ਹੀ ਹੁੰਦਾ ਯਾਰ।
ਬਈ ਤੂੰ ਰੋਂਗ ਰੋਂਗ ਹੀ ਕਰੀ ਜਾਂਦਾ ਯਾਰ, ਇਹਦੇ ਚ ਕੀ ਰੋਂਗ
ਤੇ ਫਿਰ ਰੋਂਗ ਹੀ ਆ, ਹੋਰ ਕੀ ਆ ਯਾਰ ਇਹ?
ਇੱਕ ਤਾਂ ਮੈਂ ਅੱਗੇ ਬਈ ਯਾਰ ਤੂੰ ਬਾਲੇ ਸਵਾਲ ਨਾ ਕਰ ਵੀਰੇ, ਮੈਂ ਅੱਗੇ ਬਹੁਤ ਫਸਿਆ ਪਿਆਂਗਾ। ਇੱਕ ਤਾਂ ਮੈਂ ਗੱਡੀ ਮੰਗਵੀਂ ਲੈ ਕੇ ਆਇਆਗਾ।
ਅੱਛਾ, ਮੰਗ ਮਿਲਾਂਗੇ ਗੱਡੀ?
ਹਾਂ, ਮੰਗਵੀਂ ਲੈ ਕੇ ਆਇਆ ਮੈਂ ਤਾਂ, ਨੱਡੀ ਬਣ ਕੇ ਗੱਡੀ ਲੈਣ ਗਿਆ ਸੀ।
ਨੱਡੀ ਬਣ ਕੇ ਗੱਡੀ ਲੈ ਕੇ ਆਇਆ ਸੀਗਾ ਵਿਚਾਰਾ। ਉਹ ਗਾਉਣ ਵਾਲਾ ਕਹਿੰਦਾ ਹੁੰਦੀ ਜਾਂ ਗੱਡੀ ਧੋਖਾ ਦੇਈ ਜਾਂਦੀ ਆ, ਦੇਗੀ ਵਿਚਾਰੇ ਨੂੰ, ਪਰ ਗੱਡੀ ਨੇ ਤਾਂ ਨਹੀਂ ਧੋਖਾ ਦਿੱਤਾ, ਬਹਿ ਗਿਆ ਸੀ, ਪਰ ਇਹ ਬਣ ਗਿਆ ਵਿਚਾਰੇ ਨੇ। ਵੇਖੋ ਲਿਬਾਸ ਵੀ ਪਹਿਨਿਆ, ਅਸਲ ਦੇ ਵਿੱਚ ਨਾ ਆ ਜਿਹੜੇ ਸੋਸ਼ਲ ਮੀਡੀਆ ਤੇ ਬਾਹਲੇ ਆਏ ਆਏ ਜੇ ਕਰਦੇ, ਉਹਨਾਂ ਨੇ ਪੱਠਾ ਪਾਇਆ ਇਹ ਗੱਲ, ਉਹਨਾਂ ਨੇ ਇਹ ਬੇੜਾ ਗਰਕ ਕੀਤਾ। ਪਰ ਵੀਰੇ ਗੱਲ ਇਹ ਆਵੇ, ਠੀਕ ਆ, ਤੇਰੀਆਂ ਭਾਵਨਾਵਾਂ ਨੂੰ ਮੈਂ ਸਮਝਦਾ, ਠੀਕ ਆ, ਤੇਰੀਆਂ ਮਜਬੂਰੀਆਂ ਹੋਣਗੀਆਂ, ਤੂੰ ਉਹਦੇ ਨਾਲ ਜਿਹੜਾ ਆਪਦੀ ਸਹੇਲੀ ਦੀ ਖਾਤਰ ਇੱਥੋਂ ਕਰਨਾ ਆ। ਪਰ ਇੱਕ ਗੱਲ ਯਾਰ ਤੂੰ ਮੈਨੂੰ ਹੋਰ ਦੱਸ, ਇਹ ਚੂੜਾ ਕਿਉਂ ਪਾ ਕੇ ਆਇਆ? ਚੂੜੇ ਦਾ ਕੀ ਮੈਟਰ ਆ ਨਾਲ?
ਚੂੜਾ ਕੁਛ ਨਹੀਂਗਾ, ਬਸ ਮੈਂ ਤਾਂ ਹੁਣ ਜਿਵੇਂ ਮੈਨੂੰ ਕੋਈ ਦੇਖੋ ਮੈਨੂੰ ਕੋਈ ਪਲਾਨ ਨਹੀਂ ਸੀਗਾ ਮੇਰਾ ਵੀ, ਮੈਨੂੰ ਜਿਵੇਂ ਮੈਂ ਜਿੰਨਾਂ ਤੋਂ ਗੱਡੀ ਲੈ ਕੇ ਆਇਆਗਾ, ਠੀਕ ਹੈ, ਉੱਥੋਂ ਹੀ ਸਾਰਾ ਕੁਝ ਮੈਂ ਕਰਕੇ ਆਇਆ ਸੀਗਾ। ਇਹ ਤਾਂ ਜਿਹੜੀ ਚੂੜੀਆਂ ਪਈਆਂ ਇਹ ਵੀ ਉਹ ਮੁੰਡੇ ਦੇ ਘਰ ਵਾਲੇ ਦੀਆਂ ਹੈਗੀਆਂ।
ਅੱਛਾ, ਇਹ ਵੀ ਗਾਂਹ ਤੋਂ ਮੰਗਿਆ ਵਿਚਾਰੇ ਨੇ।
ਜਿਨ੍ਹਾਂ ਦੀ ਗੱਡੀ ਆ ਉੱਥੋਂ ਹੀ ਸਾਰਾ।
ਆ ਕੱਪੜੇ ਕਿਤੋਂ ਮੰਗੇ ਫਿਰ?
ਕੱਪੜੇ ਵੀ ਉਹਦੇ ਘਰ ਵਾਲੀ ਦੇ ਆ।
ਨਹੀਂ, ਇਹ ਫਿਰ ਸਹੇਲੀ ਨੂੰ ਪਤਾ ਹੀ ਨਹੀਂ ਸੀ, ਉਹਦੇ ਲਈ ਸਰਪ੍ਰਾਈਜ਼ ਸੀ ਤੇਰਾ ਸਾਰਾ ਕੁਛ।
ਸਰਪ੍ਰਾਈਜ਼ ਹੀ ਸੀਗਾ, ਬਸ ਉਹ ਬਿਮਾਰ ਹੋ ਗਈ, ਕਹਿੰਦੀ ਮੇਰੇ ਤੋਂ ਪੇਪਰ ਦਿੱਤਾ ਨਹੀਂ ਜਾਣਾ।
ਤੂੰ ਆਖਿਆ ਵੀ ਆਪਾਂ ਨੂੰ ਸਰਪ੍ਰਾਈਜ਼ ਦੇਵਾਂਗੇ।
ਫਿਰ ਜੀਵਨ ਸਾਥੀ ਫਿਰ ਇੱਕ ਦੂਜੇ ਨੂੰ ਫਿਰ ਕੁਝ ਕਰਨਾ ਹੀ ਪੈਣਾ।
ਜੀਵਨ ਸਾਥੀ ਵਿਆਹ ਹੋਇਆ ਤੁਹਾਡਾ?
ਨਹੀਂ, ਵਿਆਹ ਤਾਂ ਨਹੀਂ ਹੋਇਆ ਜੀ, ਪਰ ਬਸ ਮੰਨ ਲਏ ਜੀਵਨ ਸਾਥੀ, ਉਹਦੇ ਕਰਕੇ ਤਾਂ ਇੰਨਾ ਕੁਝ ਕੀਤਾ।
ਰੂਹਾਂ ਦਾ ਪਿਆਰ ਆ।
ਹਾਂ, ਰੂਹਾਂ ਦਾ ਪਿਆਰ।
ਵੇਖੋ ਯਾਰ ਕਮਾਲ ਦੀ ਗੱਲਬਾਤ ਹੋਈ ਪਈ ਆ। ਅੱਛਾ, ਇੱਥੋਂ ਤੱਕ ਵੇਖੋ, ਇਹ ਰੂਹਾਂ ਦਾ ਉਹ ਪਿਆਰ ਆ ਜਿਹੜਾ ਉਤਲੇ ਲੈਵਲ ਦੀ ਜਮਾਂ ਜਮਾਂ ਸਿਰੇ ਵਾਲੀ ਮੁਹੱਬਤ ਜਿਹਨੂੰ ਕਹਿੰਦੇ ਆ, ਉਹ ਗੱਲ ਕਰੀ ਬੈਠੇ।
ਇਹ ਤਾਂ ਵਿਚਾਰੀ ਉਹ ਕੁੜੀ ਨੂੰ ਨਹੀਂ ਪਤਾ ਜਿਹਦੇ ਨਾਲ ਇਹਦੀ ਗੱਲਬਾਤ ਹੈ, ਤਾਂ ਕਹਿੰਦਾ ਮੈਂ ਸਾਰਾ ਕੁਝ ਮੰਗ ਤੰਗ ਕੇ ਲਿਆਇਆ, ਉਹਨੂੰ ਸਰਪ੍ਰਾਈਜ਼ ਦੇਣਾ ਸੀ ਵੀ ਤੇਰਾ ਪੇਪਰ ਹੋ ਗਿਆ, ਤੇਰਾ ਪੇਪਰ ਦੇਤਾ। ਹੁਣ ਉਹ ਬੈੱਡ ਤੇ ਪਈ ਨੂੰ ਵੀ ਫਸਾ ਕੇ ਰੱਖਤਾ ਪਤੰਦਰ ਦੇ ਨੇ। ਵੇਖੋ ਯਾਰ, ਠੀਕ ਆ, ਮੈਂ ਕਹਿੰਦਾ ਵੀ ਰਿਕੁਐਸਟ ਇਹ ਕਰ ਲੈਂਦੇ ਵੀ ਜੀ ਐਦਾਂ ਕਰਕੇ ਉਹ ਬਿਮਾਰ ਆ, ਪੇਪਰ ਨਹੀਂ ਦਿੱਤਾ ਜਾ ਰਿਹਾ, ਅਸੀਂ ਜਾਂ ਅਗਲੇ ਵੀਕ ਪੇਪਰ ਦੇ ਦਾਂਗੇ ਜਾਂ ਡਾਕਟਰ ਦੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਜਦੋਂ ਵੀ ਕੋਈ ਸਰਕਾਰੀ ਅਧਿਕਾਰੀ ਹੈਗਾਗਾ, ਉਹ ਨੌਕਰੀ ਕਰਦਾ ਨਾ, ਉਹਨੇ ਕਿਤੇ ਛੁੱਟੀ ਤੇ ਜਾਣਾ ਹੁੰਦਾ, ਉਹਦੇ ਨਾਲ ਮੈਡੀਕਲ ਲੱਗਦੇ ਆ ਜਾਂ ਇੱਕ ਛੁੱਟੀ ਭੇਜੀ ਜਾਂਦੀ ਹੈ, ਮੈਡੀਕਲ ਛੁੱਟੀ ਹੁੰਦੀ ਹੈ ਡਿਪਾਰਟਮੈਂਟਾਂ 'ਚ ਹਰ ਦੇ ਵਿੱਚ, ਠੀਕ ਆ ਨਾ। ਪਰ ਇਹ ਵੇਖੋ ਤੁਸੀਂ, ਇਹ ਪਤੰਦਰ ਦੇ ਨੇ ਆਪਦਾ ਹੀ ਸਾਰਾ ਢਾਂਚਾ, ਤੁਸੀਂ ਮੈਡੀਕਲ ਰਿਪੋਰਟ ਲਾ ਦਿੰਦੇ ਹੋ।
ਮੈਂ ਕੁਛ ਨਹੀਂ ਲਾਏ, ਉਹਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ ਵੀ ਮੈਂ ਪੇਪਰ ਦੇਣ ਚੱਲਿਆ ਗਾ। ਬਸ ਸਿਰਫ ਇੰਨਾ ਪਤਾ ਸੀਗਾ ਵੀ ਉਹਦਾ ਪੇਪਰ ਹੈਗਾ, ਸਾਡੇ ਨਾਲ ਬਸ ਸਿਰਫ ਇੰਨੀ ਕੁ ਗੱਲਬਾਤ ਹੋਈ ਸੀਗੀ ਵੀ ਕੱਲ ਮੇਰਾ ਪੇਪਰ ਆ, ਤੇ ਪਰ ਉਹ ਬਿਮਾਰ ਕਰਕੇ ਉਹ ਆਈ ਨਹੀਂ ਗੀ। ਤੇ
ਇਹ ਤਾਂ ਨਹੀਂ ਕਿਤੇ ਸਾਰਾ ਏਜੰਡਾ ਵੀ ਤੂੰ ਇਹ ਸੋਚੇ ਵੀ ਮੈਂ ਪਾਪੂਲਰ ਹੋਣ ਦੇ ਮਾਰੇ ਨੇ ਇਹ ਕੰਮ ਕਰ ਲਿਆ ਵੀ ਮਸ਼ਹੂਰ ਹੋ ਜਾਊਗਾ।
ਨਹੀਂ, ਮੈਂ ਪਪੂਲਰ ਤਾਂ ਕਾਹਦਾ ਹੋਣਾ ਜੀ, ਐਡੀ ਕੋਈ ਗੱਲ ਨਹੀਂ।
ਮੈਂ ਫਸ ਗਿਆ ਆਪਦੀ ਆਪ।
ਹਾਂ, ਬਸ ਫਸ ਗਿਆ, ਬਸ ਧੱਕਾ ਹੋ ਗਿਆ ਜੀ।
ਧੱਕਾ ਤਾਂ ਤੂੰ ਕਰੀ ਜਾਂਦਾ, ਧੱਕਾ ਤਾਂ ਵੇਖੋ 8600 ਬੰਦੇ ਦੇ ਵਿੱਚ ਇਕੱਲੇ ਨੇ ਜੀਰਾ ਕਿੱਡਾ ਕੱਢਿਆ ਯਾਰ। ਇਹ ਤਾਂ ਮੈਂ ਕਹਿੰਦਾ ਤੇਰਾ ਤਾਂ ਯਾਰ ਜੀਰਾ ਲਦੇਣ ਤੋਂ ਵੀ ਉਤਲੇ ਗੱਲ ਦੀ ਬਾਤ ਬਣੀ ਪਈ ਆ।
ਜੇਰਾ ਤਾਂ ਫਿਰ ਬਹੁਤ ਵੱਡਾ ਹੀ, ਤਾਂ ਹੀ ਤਾਂ ਐਡਾ ਕਦਮ ਚੱਕਿਆ ਜੀ।
ਓਹੋ ਹੋ, ਇਹ ਰੂਹਾਂ ਦੇ ਸੌਦਿਆਂ ਵਾਲੀਆਂ ਗੱਲਾਂ ਹੋਈਆਂ ਪਈਆਂ। ਤੇਰੇ ਹੌਸਲੇ ਦੀ ਦਾਦ ਦੇਣੀ ਬਣਦੀ ਆ, ਤੂੰ ਤਾਂ ਯਾਰ ਕਮਾਲ, ਐਡਾ ਵੱਡਾ ਕਦਮ ਯਾਰ ਚੱਕ ਲਿਆ ਤੂੰ।
ਉਹ ਫਿਰ ਤੁਸੀਂ ਸੁਣੇ ਤੇ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਉਹ ਵਧਾਈ ਵਧੂਈ ਨਾ ਮੰਗਣ ਲੱਗ ਜੀ ਭਰਾਵਾ।
ਨਹੀਂ, ਵਧਾਈ ਵਧੂਈ ਕੋਈ, ਨਾਲੇ ਤੁਹਾਨੂੰ ਪਤਾ ਹੀ ਪੁਰਾਣੇ ਪਹਿਲਾਂ ਟਾਈਮ ਦੇ ਵਿੱਚ ਗਲੀਆਂ ਗਲੀਆਂ ਦੇ ਵਿੱਚ ਯਾਰ ਨੱਚੇ ਆ ਜੀ।
ਆ ਇੱਥੇ ਆ ਜਾ ਯਾਰ, ਆਸ਼ਕ ਉਹ ਨੱਚੇ ਆ ਕਹਿੰਦਾ ਭਾਈ ਯਾਰਾਂ ਲਈ। ਪਰ ਮੈਂ ਇੱਕ ਗੱਲ ਕਹਿਣਾ, ਅੱਜ ਬਥੇਰੇ ਮੁੰਡੇ ਕੁੜੀਆਂ ਬੱਸਾਂ 'ਚ ਟ੍ਰੇਨਾਂ 'ਚ ਫੜੇ ਜਾਂਦੇ ਆ, ਜਿਹੜੇ ਆ ਨਕਲੀ ਖੁਸਰੇ ਬਣ ਕੇ ਉੱਥੇ ਵਧਾਈਆਂ ਮੰਗਣ ਲੱਗ ਜਾਂਦੇ ਆ, ਕਦੇ ਕੁਛ ਬਣ ਜਾਂਦੇ ਆ।
ਤੇ ਨਾਲੇ ਮੈਂ ਉਹਨਾਂ ਵਾਂਗੂ ਨਹੀਂ ਕੀਤਾ ਵੀ ਦਾੜੀ ਕਟਾਤੀ ਜਾਂ ਮੇਕਅਪ ਕਰਤਾ, ਮੈਂ ਤਾਂ ਸਿਰਫ ਕੱਪੜੇ ਪਾ ਕੇ ਆਏਗਾ ਸਿਰਫ ਉਹਦਾ ਪੇਪਰ ਦੇਣ ਵਾਸਤੇ।
ਨਹੀਂ ਫਿਰ ਵੀ ਯਾਰ ਇੱਕ ਚੀਜ਼ ਤਾਂ ਹੈ, ਇੱਥੋਂ ਤੱਕ ਤੂੰ ਪਹੁੰਚਿਆ, ਠੀਕ ਆ,
ਕੰਮ ਤਾਂ ਤਕੜਾ ਹੀ।
ਨਹੀਂ ਡਰ ਨਹੀਂ ਲੱਗਿਆ ਤੈਨੂੰ?
ਡਰ ਜਦੋਂ ਮੈਂ ਘਰੋਂ ਤੁਰਿਆ ਸੀ ਉਦੋਂ ਤਾਂ ਮੈਨੂੰ ਬਹੁਤ ਡਰ ਲੱਗਿਆ ਸੀਗਾ, ਪਰ ਐਂ ਸੀਗਾ ਵੀ ਰਸਤੇ ਦੇ ਵਿੱਚ ਮੈਨੂੰ ਟੂਲ ਟੈਕਸ ਪਏ ਸੀਗੇ, ਤੇ ਜਦੋਂ ਮੈਂ ਟੂਲ ਟੈਕਸ ਲੰਘਿਆ ਉਹ ਤਿੰਨ ਵੀ, ਉਸ ਤੋਂ ਬਾਅਦ ਮੇਰਾ ਡਰ ਖਤਮ ਹੋ ਗਿਆ ਸੀਗਾ।
ਟੂਲ ਟੈਕਸ ਲੰਘਿਆ ਡਰ, ਟੂਲ ਟੈਕਸ ਲੰਘਿਆ ਡਰ ਕਿਵੇਂ ਖਤਮ ਹੋ ਗਿਆ?
ਬਸ ਫਿਰ ਜਦੋਂ ਫਿਰ ਮੈਂ ਐਂ ਕੀਤਾ ਵੀ ਜਾਣ ਦੇ, ਤੇ ਬਸ ਫਿਰ ਹਾਂ, ਉਦੋਂ ਫਿਰ ਆਹ ਕੰਮ ਕਰਤਾ ਮੈਂ।
ਅੱਛਾ, ਜਦੋਂ ਪਰਚੀ ਕਟਾਉਣੀ ਸੀ ਉਦੋਂ ਆਹ ਕੰਮ ਕਰਤਾ। ਫਿਰ ਹੌਸਲਾ ਬਣ ਗਿਆ ਤੇਰਾ?
ਫਿਰ ਹੌਸਲਾ ਬਣ ਗਿਆ ਵੀ ਉਹ ਕਹਿੰਦੇ ਜਾਣ ਦੇ, ਕੋਈ ਬਾਬਾ ਬੂਬਾ ਹੈਗਾ ਵੀ ਮਹੰਤ।
ਅੱਛਾ, ਤੇ ਵੀ ਉੱਥੇ ਤੂੰ ਆਖਿਆ ਵੀ ਐਂ ਉੱਥੇ ਲੰਘ ਜੂ।
ਹਾਂ, ਉੱਥੇ ਹੀ।
ਇੱਥੇ ਤਾਂ ਨਹੀਂ ਮਾਰੀ ਤਾੜੀ ਆ ਕੇ ਅੰਦਰ?
ਉੱਥੇ ਫਿਰ ਮੈਂ ਸਟਾਈਲ ਜਾਂ ਮਾਰਤਾ ਮਾੜਾ ਜਿਹਾ।
ਵੀ ਉਹਨਾਂ ਨੂੰ ਐ ਲੱਗੇ ਵੀ ਕੁੜੀ ਆ।
ਹਾਂ, ਕੁੜੀ ਆ।
ਯਾਰ ਬੰਦੇ ਨੇ ਯਾਰ ਵੀ ਵੇਖੋ ਮਿਹਨਤ ਤਾਂ ਕੀਤੀ ਪੂਰੀ, ਜਿੱਥੇ ਸਜਣ ਧਜਣ ਚ ਕੀਤੀ, ਟੂਲ ਟੈਕਸਾਂ ਤੇ ਵੀ ਪਤੰਦਰ ਦਾ ਉਹ ਕੰਮ ਕਰਕੇ ਆਇਆ, ਕਾਲਜ ਦੇ ਵਿੱਚ ਵੀ ਕਹਿੰਦਾ ਮੈਂ ਇਸ ਤਰੀਕੇ ਨਾਲ ਤੁਰਿਆ ਵੀ, ਪਰ ਅਸਲ ਦੇ ਵਿੱਚ ਇਹਨੂੰ ਅਸਲ 'ਚ ਫਸਾ ਗਏ ਬੂਟ। ਤੂੰ ਯਾਰ ਇਹ ਬੂਟ ਲੈ, ਉਹ ਸੈਂਡਲ ਪਾ ਕੇ ਆਉਂਦਾ।
ਉਹ ਸੈਂਡਲ ਬਸ ਮੌਕੇ ਤੇ ਫਿਰ ਦੋਸਤ ਕਹਿੰਦਾ ਵੀ ਤੂੰ ਆਹੀ ਪਾ ਜਾ, ਅੱਜ ਕੱਲ ਪਾਉਂਦੀਆਂ ਹੀ ਆ ਕੁੜੀਆਂ, ਬਸ ਉੱਥੋਂ ਕੰਮ ਹਾਂ, ਉਹ
ਉਹ ਕੰਮ ਹੋ ਗਿਆ। ਯਾਰ ਅਸਲ ਦੇ ਵਿੱਚ ਉਹ ਗੱਲ ਹੋ ਗਈ ਵੀ ਇਹਨੂੰ ਅਸਲ ਦੇ ਵਿੱਚ ਨਾ ਉਵੇਂ ਤਾਂ ਇਹ ਆ ਗਿਆ, ਪਰ ਵੇਖੋ ਬੰਦੇ ਨੇ ਇਹ ਅੱਜ ਇਹ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਇਹ ਚੱਲਦਾ ਵੇਖੋ, ਟੂਲ ਟੈਕਸ ਦੀਆਂ ਪਰਚੀਆਂ ਬਹੁਤ ਆ, ਪਰ ਬਹੁਤ ਜਿਹੜੇ ਹੈਗੇ ਇਦਾਂ ਦੇ ਬੋਲਣ ਵਾਲੇ, ਉਹ ਇਦਾਂ ਇਦਾਂ ਕਰਕੇ ਲੰਘਦੇ ਆ, ਕਿਉਂਕਿ ਆਪਾਂ ਵੇਖਦੇ ਆ ਨਿੱਤ ਆ ਜਿਹੜੇ ਕਈ ਵਾਰੀ ਤਾਂ ਨਾ ਜਿਹੜੇ ਮਹੰਤ ਲੋਕ ਆ, ਜਿਹੜੇ ਸਤਿਕਾਰਯੋਗ ਆ ਸਾਡੇ, ਉਹ ਜਿਹੜੇ ਮਹੰਤ ਆ ਵਧਾਈ ਮੰਗਣ ਆਉਂਦੇ ਆ ਹਨਾ ਖੁਸ਼ੀਆਂ ਦੇ ਲਈ, ਉਹ ਅਰਦਾਸਾਂ ਵੀ ਕਰਦੇ ਆ, ਉਹਨਾਂ ਦੀ ਨਕਲ ਕਰਦੇ ਨੇ ਕਈ ਮੁੰਡੇ, ਪਰ ਉਹਨਾਂ ਨੇ ਕਈਆਂ ਨੂੰ ਫੜਿਆ ਵੀ ਆ, ਠੀਕ ਆ, ਉਹਨਾਂ ਨੂੰ ਬਦਨਾਮ ਕਰਦੇ ਨੇ ਕਈ, ਉਹਨਾਂ ਨੂੰ ਫੜਿਆ ਵੀ ਆ। ਪਰ ਵੀਰੇ ਇਹ ਤਾਂ ਫਿਰ ਹੁਣ ਤੂੰ ਕੰਮ ਆ ਜਿਹੜਾ ਯਾਰ ਕਸੂਤਾ ਕਰ ਲਿਆ।
ਫਸ ਤਾਂ ਗਈ। ਹੁਣ ਮੈਨੂੰ ਆਇਆ ਵੀ ਚਲੋ ਵੀ ਮੈਂ ਗੱਡੀ ਮੰਗਵੀਂ ਲੈ ਕੇ ਆਇਆ ਸੀਗਾ, ਠੀਕ ਆ, ਮੇਰੇ ਯਾਰ ਦੋਸਤ ਦੀ, ਮੈਨੂੰ ਤਾਂ ਜਿਹੜੀ ਸਜ਼ਾ ਮਿਲਣੀ ਆ ਮੈਂ ਭੁਗਤ ਲੂੰਗਾ, ਪਰ ਮੇਰੇ ਯਾਰ ਦੀ ਗੱਡੀ ਆ, ਇੱਕ ਇਹ ਛੱਡ ਦੇਣ ਤੇ ਗਾਂਹ ਜਿਹੜੀ ਕੁੜੀ ਆ ਵੀ ਮਤਲਬ ਉਹਨੂੰ ਵੀ ਕੁਛ ਨਾ ਕਹਿਣ।
ਅੱਛਾ, ਵੀ ਉਹ ਆਪਦਾ ਸੇਫ ਰਹਿਣ, ਕਿਉਂਕਿ ਤੂੰ ਦੱਸ ਕੇ ਨਹੀਂ ਆਇਆ ਹਨਾ, ਸਰਪ੍ਰਾਈਜ਼ ਦੇ ਚੱਕਰ 'ਚ ਸੀ।
ਹਾਂਜੀ, ਹਾਂਜੀ, ਸਰਪ੍ਰਾਈਜ਼ ਦੇ ਚੱਕਰ 'ਚ ਮੈਂ ਇਹ ਕੰਮ ਕੀਤਾ ਗਾ ਵੀ ਉਹਨਾਂ ਨੂੰ ਮਤਲਬ ਗੱਡੀ ਤੇ ਕੁੜੀ ਨੂੰ ਕੁਛ ਨਾ ਕਹਿਣ ਜੀ ਉਹ।
ਵੇਖੋ ਹੁਣ ਇਹ ਮੁੰਡਾ ਇਹ ਕਹਿੰਦਾ ਵੀ ਬਾਈ ਮੈਥੋਂ ਵੇਖੋ ਜਿਹੜੀ ਗਲਤੀ ਹੋਈ ਆ ਉਹ ਹੋਈ ਆ ਗਈ, ਠੀਕ ਆ, ਪਰ ਅਸਲ ਦੇ ਵਿੱਚ ਇਹ ਕਹਿੰਦਾ ਵੀ ਜਿਹੜੀ ਗੱਲਬਾਤ ਆ ਵੀ ਇਹ ਗੱਡੀ ਉਹਦੇ ਘਰੇ ਮੁੰਡੇ ਦੇ ਜਾਵੇ ਜਿਹੜੇ ਦੋਸਤ ਦੀ ਮੰਗ ਕੇ ਲਿਆਇਆ। ਇਹ ਕਹਿੰਦਾ ਵੀ ਅਸਲ ਦੇ ਵਿੱਚ ਪਰ ਮਜਬੂਰੀ ਐਡੀ ਵੀ ਕੀ ਮਜਬੂਰੀ ਸੀਗੀ ਵੀ ਤੈਨੂੰ ਇੱਥੇ ਆਉਣਾ ਹੀ ਪਿਆ, ਜਿਹੜਾ ਐਂ ਕਰਨਾ ਪਿਆ ਯਾਰ?
ਕਰਨਾ ਮਜਬੂਰੀ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਮਤਲਬ ਵੀ ਸਾਡਾ ਪਲਾਨ ਸੀਗਾ ਵੀ ਕੋਈ ਵਿਆਹ ਕਰਾਉਂਦਾ, ਅਸੀਂ ਇੱਕ ਦੂਜੇ ਦਾ ਸਾਥ ਦੇਣਾ ਸੀਗਾ, ਵੀ ਸਾਥ ਦਿੱਤਾ ਹੀ ਜਦੋਂ ਫਿਰ ਜਿਹੜੀ ਜ਼ਬਾਨ ਹੀ ਕਰ ਲਈ ਜੀ।
ਤੂੰ ਆਪ ਵੀ ਪੜਿਆ ਵਾ?
ਹਾਂਜੀ, ਮੈਂ ਆਪ ਵੀ ਪੜ੍ਹਿਆ ਬਈ।
ਕਿੰਨੀਆਂ ਪੜਿਆ ਤੂੰ ਆਪ?
ਆਪਦੀ ਮੈਡੀਕਲ ਕੀਤੀ ਪਈ ਹੈ ਜੀ, ਮੇਰੇ ਕੋਲ ਸਰਟੀਫਿਕੇਟ ਪਏ, ਨੌਕਰੀਆਂ ਤਾਂ ਕੋਈ ਮਿਲਦੀਆਂ ਨਹੀਂ, ਸਰਟੀਫਿਕੇਟ ਪਏ ਆ, ਅੱਗ ਲਾ ਕੇ ਫੂਕਣ ਵਾਲਾ ਕੰਮ ਆ ਉਹਨਾਂ ਨੂੰ ਤਾਂ।
ਅੱਛਾ, ਮੈਡੀਕਲ ਦੀ ਪੜ੍ਹਾਈ ਆ ਤੇਰੀ?
ਹਾਂਜੀ, ਮੇਰੀ ਨਹੀਂ, ਡਾਕਟਰ ਕਾਹਦਾ ਜੀ, ਸਰਟੀਫਿਕੇਟ ਘਰੇ ਪਏ ਆ, ਕੰਮ ਕਿਤੇ ਆਉਂਦੇ ਨਹੀਂ, ਨੌਕਰੀਆਂ ਕੋਈ ਮਿਲਦੀਆਂ ਨਹੀਂ।
ਤੂੰ ਹੁਣ ਡਾਕਟਰ ਆ ਕਿਤੇ? ਡਾਕਟਰ
ਮੈਂ ਤਾਂ ਬੈਂਕ 'ਚ ਲੱਗਿਆ ਜੀ, ਬਸ ਕਾਗਜ਼ ਫੜਾਤੇ, ਉਹ ਕਰਦਾ, ਝਾੜੂ ਮਾਰਤਾ, ਚਾਹ ਪਿਆ ਦੋ, ਪਾਣੀ ਪਿਆ ਦੋ, ਬਸ ਆਹ ਕੰਮ ਹੈ ਜੀ।
ਬਸ ਆਹ ਚਾਂਸ ਸੀ ਤੁਹਾਡੇ ਕੋਲੇ ਹੈ?
ਹਾਂਜੀ, ਬਸ ਆਹ ਚਾਂਸ ਸੀ। ਹੁਣ ਐ ਤਾਂ ਹੈ ਨਹੀਂ ਵੀ ਅਸੀਂ ਧਰਨਾ ਲਾ ਕੇ ਬਸ ਡਾਂਗਾ ਖਾਣ ਵਾਲਾ ਕੰਮ ਹੈ ਜੀ ਬਸ ਹੁਣ ਤਾਂ, ਬਸ ਵੀ ਉੱਥੇ ਧਰਨਾ ਲਾ ਲਓ, ਉੱਥੇ ਡਾਂਗਾ ਖਾ ਲੀਆਂ, ਉੱਥੇ ਧਰਨਾ ਲਾ ਲਓ, ਉੱਥੇ ਡਾਂਗਾ ਖਾ ਲੀਆਂ।
ਯਾਰ ਕਿਤੇ ਨਾ ਕਿਤੇ ਤਾਂ ਇਹ ਤਰਾਸਦੀ ਹੈਗੀ ਆ ਸਾਡੇ ਪੰਜਾਬ ਦੀ ਵੀ ਪੜ੍ਹੇ ਲਿਖੇ ਬਹੁਤ ਨੌਜਵਾਨ ਆ, ਠੀਕ ਆ, ਲੀਗਲ ਤੌਰ ਤੇ ਗਲਤ ਆ, ਆਪਾਂ ਇਹਦੀ ਕੋਈ ਸਪੋਰਟ ਨਹੀਂ ਕਰਦੇ, ਇਹ ਬਿਲਕੁਲ ਆ, ਪਰ ਬਹੁਤ ਸਾਰੇ ਨੌਜਵਾਨ ਇਦਾਂ ਦੇ ਹੈਗੇ ਆ। ਅੱਜ ਵੀ ਤੁਸੀਂ ਵੇਖ ਲਓ ਧਰਨੇ ਲੱਗੇ ਵੇ ਆ 6-6 ਮਹੀਨਿਆਂ ਤੋਂ, ਸਾਲ-ਸਾਲ ਤੋਂ ਕੋਈ ਟੈਂਕੀਆਂ ਤੇ ਚੜੇ ਬੈਠੇ ਆ ਨਾ। ਸਰਕਾਰ ਦੇ ਨਵੇਂ ਲੀਡਰਾਂ ਨੇ ਵੀ ਵਾਅਦੇ ਕੀਤੇ ਸੀ ਸਰਕਾਰ ਆਉਣ ਤੋਂ ਪਹਿਲਾਂ ਵੀ ਸਾਡੇ ਰਾਜ 'ਚ ਧਰਨਾ ਨਹੀਂ ਲੱਗੂ, ਆਹ ਚੀਜ਼ਾਂ ਨਹੀਂ ਹੋਣਗੀਆਂ। ਹੁਣ ਇਹ ਵੀਰ ਨੇ ਠੀਕ ਆ ਬਿਲਕੁਲ ਅਨਲੀਗਲ ਕੰਮ ਕੀਤਾ, ਗਲਤ ਕੀਤਾ ਇਹਨੇ, ਪਰ ਇਹ ਕਹਿੰਦਾ ਵੀ ਮੈਂ ਆਪ ਇੰਨਾ ਪੜ੍ਹਿਆ ਕਰਕੇ ਵੀ ਮੇਰੇ ਸਰਟੀਫਿਕੇਟ ਘਰੇ ਪਏ ਆ, ਬੈਂਕ 'ਚ ਮੈਂ ਚਾਹ ਫੜਾਉਣਾ, ਝਾੜੂ ਮਾਰਦਾ, ਆਹ ਕੰਮ ਕਰਦਾ, ਉਹਦੇ ਤੋਂ ਵੀ ਮੈਨੂੰ ਘਿਣ ਆਉਂਦੀ ਆ। ਖਰਚਾ ਵੇਖੋ, ਖਰਚਾ ਹੁਣ ਇਹਨੂੰ ਤਾਂ ਆਪਾਂ ਕੀ ਪੁੱਛੀਏ, ਆਪਾਂ ਵੀ ਜਾਣਦੇ ਆ ਵੀ ਮੈਡੀਕਲ ਦੀ ਪੜ੍ਹਾਈ ਤੇ ਲੱਖਾਂ ਰੁਪਈਆ ਖਰਚਾ ਆਉਂਦਾ, ਇਹਦੇ ਮਾਂ ਪਿਓ ਨੇ ਇਹਨੇ ਖਰਚਾ ਕੀਤਾ ਵੀ ਹੋਣਾਗਾ।
ਬਹੁਤ ਖਰਚਾ ਕੀਤਾ ਜੀ ਮੇਰੇ ਘਰਦਿਆਂ ਨੇ। 4-4 ਟਿਊਸ਼ਨ ਜਾਂਦਾ ਸੀਗਾ ਜੀ ਮੈਂ, ਸਵੇਰੇ 4 ਵਜੇ ਉੱਠਦਾ ਸੀ, 5 ਵਜੇ ਜਾਂਦਾ ਸੀਗਾ, ਫਿਰ 7 ਵਜੇ ਜਾਂਦਾ ਸੀਗਾ ਜੀ। ਮੇਰੇ ਟਿਊਸ਼ਨ 3-4 ਟਿਊਸ਼ਨ ਰੱਖੇ ਹੋਏ ਸੀਗੇ ਮੇਰੇ, ਫੀਸਾਂ ਪਤਾ ਕਿੰਨੀਆਂ ਸੀ? 5-5 ਹਜ਼ਾਰ ਫੀਸਾਂ ਸੀਗੀਆਂ ਜੀ ਉਹਦੀਆਂ।
ਵੇਖੋ ਯਾਰ, ਫਿਰ ਕਿਤੇ ਨਾ ਕਿਤੇ ਤਾਂ ਇਹ ਅਫਸੋਸ ਵੀ ਹੁੰਦਾ ਕਿਤੇ ਨਾ ਕਿਤੇ, ਜੇ ਕਿਤੇ ਨੌਕਰੀਆਂ ਦਿੱਤੀਆਂ ਜਾਣ। ਮੈਂ ਕਹਿੰਦਾ ਵੀ ਜਿੱਥੇ ਤੁਸੀਂ, ਮੈਂ ਇੱਕ ਗੱਲ ਮੈਂ ਲਾਜ਼ਮੀ ਕਹਿੰਦਾ ਇਹ ਚੀਜ਼ ਵੀ ਅਸਲ ਦੇ ਵਿੱਚ ਜਦੋਂ ਮੁਲਾਜ਼ਮ ਭਰਤੀ ਹੁੰਦਾ, ਠੀਕ ਆ, ਉਹਦੀ ਇੱਕ ਲਿਮਟ ਬੇਸ਼ੱਕ ਕਰ ਦਿਓ ਵੀ ਬਾਈ ਤੈਨੂੰ ਸੈਲਰੀ ਹੈ ਜਿਹੜੀ 50,000 ਰੁਪਇਆ ਮਿਲੂ, ਜਾਂ ਐਂ ਕਰ ਦਿਓ ਮਹਿੰਗਾਈ ਦੇ ਹਿਸਾਬ ਦੇ ਨਾਲ, ਪਰ ਜਦੋਂ ਰਿਟਾਇਰਮੈਂਟ ਹੁੰਦਾ ਨਵਿਆਂ ਨੂੰ ਵੀ ਤਾਂ ਦਿਓ ਨਾ। ਹੁਣ ਜਿੱਥੇ ਪਾਲਿਸੀਆਂ ਦੇ ਵਿੱਚ ਪੁਰਾਣੇ ਜਿਹੜੇ ਰਿਟਾਇਰ ਹੋਏ ਸੀਗੇ ਅਫਸਰ ਜਾਂ ਜਿਹੜੇ ਅਧਿਕਾਰੀ ਸੀ ਉਹੀ ਰੱਖ ਲਏ ਵੀ ਉਹਨਾਂ ਨੂੰ ਤਜਰਬਾ ਜੇ ਨਵਿਆਂ ਨੂੰ ਮੌਕਾ ਦੇਵਾਂਗੇ ਤੇ ਤਜਰਬਾ ਫੇਰ ਬਣੂਗਾ। ਇਹ ਗੱਲ ਵੀ ਆ, ਧਰਨੇ ਵੀ ਲੱਗਦੇ ਆ, ਡਾਂਗਾ ਵੀ ਖਾਂਦੇ ਆ, ਫਿਰ ਅਸੀਂ ਕਹਿ ਦਿੰਦੇ ਆ ਨੌਜਵਾਨ ਚਿੱਟਾ ਲਾਉਂਦੇ ਆ, ਨੌਜਵਾਨ ਚੋਰੀਆਂ ਕਰਦੇ ਆ, ਨੌਜਵਾਨ ਉੱਥੇ ਐਂ ਕਰੀ ਜਾਂਦੇ ਆ, ਠੀਕ ਆ। ਪਰ ਸਾਰੇ ਤਾਂ ਨਹੀਂ ਮੈਂ ਕਹਿੰਦਾ ਜਿਹੜੇ ਚਿੱਟਾ ਖਾਂਦੇ ਆ ਜਾਂ ਹੋਰ ਗਲਤ ਕੰਮ ਕਰਦੇ ਵੀ ਪੜ੍ਹੇ ਹੋਣਗੇ, ਕਈ ਨਹੀਂ ਵੀ ਪੜ੍ਹੇ, ਕਈ ਕਿੰਨਾਂ ਦਾ ਪੇਸ਼ਾ ਹੀ ਇਹ ਬਣਾ ਲਿਆ ਹਨਾ। ਪਰ ਹੁਣ ਜਿਵੇਂ ਮੁੰਡਾ ਦੱਸਦਾ ਵੀ 4-4 5-5 ਮੈਂ ਟਿਊਸ਼ਨ ਰੱਖਿਆ ਸੀ, ਆਖਰਕਾਰ ਇੰਨੀ ਪੜ੍ਹਾਈ ਕਰਕੇ ਹੁਣ ਜਿਹੜਾ ਇਹਦੇ ਸਾਹਮਣੇ ਮੈਨੇਜਰ ਕਲਰਕ ਬੈਂਕ ਦੇ ਵਿੱਚ ਕੁਰਸੀ ਤੇ ਬੈਠਾ ਕਲਮ ਚਲਾ ਰਿਹਾ ਜਿਹੜਾ ਹਨਾ, ਜਿਹਦੇ ਕੋਲੇ ਲੋਕ ਆ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਕੰਮ ਕਰਾਉਂਦੇ ਆ, ਉੱਥੇ ਮੈਡੀਕਲ ਪੜ੍ਹਿਆ ਹੋਇਆ ਮੁੰਡਾ ਪਾਸੇ ਬੈਠਾ, ਇਹਨੂੰ ਕਹਿੰਦਾ ਚਾਹ ਲਿਆ ਓਏ, ਪਾਣੀ ਲਿਆ ਓਏ, ਐਦਾਂ ਹੁੰਦੀ ਹੋਣੀ ਗੱਲ।
ਉੱਥੇ ਮੈਨੂੰ ਬਹੁਤ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਜੀ। ਮੇਰੇ ਕਈ ਵਾਰੀ ਯਾਰ ਦੋਸਤ ਵੀ ਹੁੰਦੇ ਬੈਂਕਾਂ ਦੇ ਵਿੱਚ ਵੀ ਯਾਰ ਤੂੰ ਇੰਨੀ ਪੜ੍ਹਾਈ ਕੀਤੀ ਹੈ ਤੇ ਆਹ ਹੁਣ ਤੂੰ ਕੀ ਝਾੜੂ ਪੋਚੇ ਤੇ ਲੱਗਿਆ ਪਿਆ ਗਾ। ਹੁਣ ਕੀ ਕਰੀਏ, ਨੌਕਰੀਆਂ ਕੋਈ ਮਿਲਦੀਆਂ ਨਹੀਂ, ਮਜਬੂਰੀ ਕਰਨਾ ਪੈਂਦਾ ਜੀ।
ਹਾਂ, ਇਹ ਤਾਂ ਕਿਤੇ ਤਰਾਸਦੀ ਬਿਲਕੁਲ ਹੁੰਦੀ ਹੈ। ਇਹਦੇ ਮਿੱਤਰ ਵੀ ਪਾਣੀ ਫੜਾ ਓਏ, ਚਾਹ ਫੜਾ, ਫਿਰ ਬੰਦਾ ਕਿਤੇ ਸ਼ਰਮ ਤਾਂ ਮਹਿਸੂਸ, ਠੀਕ ਹੈ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਜਿਹੜਾ ਮਿਲ ਗਿਆ ਕਰ ਲੋ ਚੰਗਾ, ਪਰ ਜਦੋਂ ਇੰਨੀ ਪੜ੍ਹਾਈ ਤੇ ਪੈਸੇ ਲਾਤੇ, ਹੁਣ ਇੱਕ ਆਸ ਇੱਕ ਉਮੀਦ ਹੁੰਦੀ ਆ ਵੀ ਮੈਂ ਆਹ ਕਰ ਲੂੰ, ਪਰ ਜਦੋਂ ਸਾਡੇ ਤੁਹਾਨੂੰ ਪਤਾ ਇੱਥੇ ਸਿਫਾਰਸ਼ ਤੇ ਪੈਸਾ ਚਾਹੀਦਾ।
ਹੁਣ ਐ ਸੀਗੇ ਉਮੀਦਾਂ, ਮੈਨੂੰ ਤਾਂ ਕੋਈ ਨੌਕਰੀ ਮਿਲੀ, ਸਾਡੀਆਂ ਤਾਂ ਮੇਰੀਆਂ ਤਾਂ ਉਮੀਦਾਂ ਜਮਾਂ ਟੁੱਟੀਆਂ ਪਈਆਂ ਸੀਗੀਆਂ। ਹੁਣ ਮੈਨੂੰ ਐ ਸੀ ਚੱਲ ਵੀ ਉਹ ਕੁੜੀ ਦਾ ਪੇਪਰ ਹੋ ਜਾਂਦਾ, ਵੀ ਕਿਤੇ ਕੋਈ ਉਹਨੂੰ ਨੌਕਰੀ ਮਿਲ ਜਾਂਦੀ, ਚਲੋ ਕਿਸਮਤ ਖੁੱਲ੍ਹ ਜਾਂਦੀ।
ਚਾਂਸ ਸੀ ਇਹਦੇ ਕੋਲੇ। ਨਹੀਂ ਤੁਸੀਂ ਠੀਕ ਆ, ਮੈਂ ਤੁਹਾਡੀ ਗੱਲ ਨਾਲ ਮੰਨਦਾ, ਤੁਸੀਂ ਸ਼ਰਮ ਮਹਿਸੂਸ ਕਰਦੇ ਹੋ ਵੀ ਤੁਹਾਡੇ ਦੋਸਤ ਆਉਂਦੇ ਆ ਤੁਹਾਨੂੰ ਬੈਂਕ 'ਚ, ਉਹਨਾਂ ਨੂੰ ਪਾਣੀ ਫੜਾਉਣਾ ਪੈਂਦਾ, ਉਹ ਕਿਤੇ ਨਾ ਕਿਤੇ ਕਹਿੰਦੇ ਵੀ ਆ ਤੁਹਾਨੂੰ, ਠੀਕ ਆ, ਮਜਬੂਰੀਆਂ ਵੀ ਬਣ ਜਾਂਦੀਆਂ। ਤੂੰ ਮੇਰਾ ਵੀਰ ਜਦੋਂ ਇੰਨੇ ਪੈਸੇ ਪੜ੍ਹਾਈ ਤੇ ਲਾਤੇ, ਕਿਤੇ ਥੋੜੇ ਉੱਤੇ ਪੈਸੇ ਹੋਰ ਲਾ ਕੇ ਮੈਡੀਕਲ ਦੀ ਦੁਕਾਨ ਕਰ ਲੈਂਦਾ।
ਮੈਡੀਕਲ ਹੁਣ ਕਿੱਥੇ ਕਰੇ, ਪਿੰਡ ਦੇ ਵਿੱਚ ਕਰਦੇ ਆ, ਉੱਥੇ ਚੱਲਦੀਆਂ ਨਹੀਂ ਇੰਨੀਆਂ ਦੁਕਾਨਾਂ, ਠੀਕ ਹੈ ਜੀ। ਤੇ ਰਹੀ ਗੱਲ ਉਧਾਰ ਦੀ, ਉਧਾਰ ਹੋ ਜਾਂਦੀ, ਪੈਸੇ ਮੁੜਦੇ ਨਹੀਂ ਗਏ, ਤੇ ਗਾਂਹ ਫਿਰ ਕਿਰਾਇਆ ਵੀ ਨਹੀਂ ਨਿਕਲਦਾ ਜੀ ਦੁਕਾਨਾਂ ਦਾ ਜੀ। ਮੈਡੀਕਲ ਦਾ ਮੈਡੀਕਲ ਕਿੱਥੋਂ ਕਰ ਲਈਏ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਤੇ ਫਿਰ ਕਿਸੇ ਹਸਪਤਾਲ ਦੇ ਕੋਲੇ, ਵੱਡੇ ਹਸਪਤਾਲ ਦੇ ਉੱਥੇ ਹੁਣ ਤਾਂ ਜਾਂ ਵਿੱਚ ਵੀ ਕਿਤੇ ਮੈਡੀਕਲ ਹੋ ਜਾਂਦਾ ਜਾਂ ਬਾਹਰ ਕਰ ਲੈਂਦੇ।
ਨਹੀਂ, ਹਸਪਤਾਲ ਦੇ ਅੰਦਰ ਤਾਂ ਫੇਰ ਹੀ ਕਰਾਂਗੇ, ਨਹੀਂ ਉੱਥੇ ਤਾਂ ਫਿਰ ਸਿਫਾਰਸ਼ਾਂ ਚਾਹੀਦੀਆਂ, ਮੋਟੀਆਂ ਸਿਫਾਰਸ਼ਾਂ ਚਾਹੀਦੀਆਂ। ਤੇ ਜੇ ਬਾਹਰ ਕਰਦੇ ਆ ਮੈਡੀਕਲ, ਪੁਰਾਣੇ ਬੰਦੇ ਇੰਨੇ ਬੈਠੇ ਉਹ ਨਹੀਂ ਪੈਰ ਲੱਗਣ ਦਿੰਦੇ ਜੀ। ਜੇ ਕੋਈ ਦੁਕਾਨ ਚਲੋ ਮਿਲਦੀ ਵੀ ਹੈ ਕਿਰਾਏ ਤੇ, ਜਾਂ ਫਿਰ ਉਹ ਮੰਗਦਾ ਗਹਿਣਾ ਮੰਗਦੇ ਆ ਜੀ।
ਸਾਲ ਸਾਲ ਦਾ।
ਹਾਂ, ਸਾਲ ਸਾਲ ਦਾ ਗਹਿਣਾ ਮੰਗਦੇ ਆ ਤੇ ਫਿਰ ਕਿਰਾਇਆ ਅੱਡ ਹੋ ਗਿਆ ਜੀ।
ਵੇਖੋ ਇਹ ਹੈਗਾ ਗਾ ਬਹੁਤ ਵੱਡਾ, ਅਸਲ ਦੇ ਵਿੱਚ ਇਹ ਵੀ ਚੀਜ਼ਾਂ ਨਾਲ ਚੱਲਦੀਆਂ ਕਿ ਕਈ ਮੈਡੀਕਲਾਂ ਦੇ ਵਿੱਚ ਜਦੋਂ ਸਿਫਾਰਸ਼ਾਂ ਵੱਡੇ ਹਸਪਤਾਲਾਂ 'ਚ ਤਾਂ ਫਿਰ ਬਈ ਵੱਡੀ ਸਿਫਾਰਸ਼ ਆ ਜਿਹੜੀ ਉਹ ਚੱਲਦੀ ਹੈਗੀ। ਮਾੜਾ ਜਿਹਾ ਰੋਕੀ ਮਾਈ ਵਿੱਚ ਹੀ ਗਏ ਦੇ। ਇਹ ਅਸਲ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ। ਹੁਣ ਦੱਸੋ ਇਹਨਾਂ ਦਾ ਜ਼ਿੰਮੇਵਾਰ ਵੀ ਕੌਣ ਆ? ਇਹ ਬਾਈ ਨੇ ਆਪਦੀ ਦੁੱਖ ਭਰੀ ਕਹਾਣੀ ਵੀ ਸੁਣਾਤੀ, ਜਿੱਥੇ ਇਹ ਐਡੀ ਵੱਡੀ ਇਹਨੇ ਗਲਤੀ ਵੀ ਜਿਹੜੀ ਕਰ ਲਈ ਹੈਗੀ, ਠੀਕ ਆ ਨਾ? ਬੋਲਦੇ। ਹੁਣ ਵੇਖੋ ਅਗਲੀ ਕਾਰਵਾਈ ਆ ਜਿਹੜੀ ਉਹ ਕੀ ਬਣਦੀ ਆ।
ਹੁਣ ਗੱਲ ਤਾਂ ਇਹ ਜਿਵੇਂ ਹੁਣ ਕਈ ਮੈਡੀਕਲ ਦੇ ਵਿੱਚ ਨਸ਼ਾ ਵਿਕਦਾ ਗਾ ਤੇ ਕਈ ਮੈਡੀਕਲ ਬੰਦ ਵੀ ਹੋਏ ਜੀ। ਦੇਖੋ ਉਹ ਕੰਮ ਤਾਂ ਆਪਾਂ ਨੂੰ ਹੁੰਦਾ ਨਹੀਂਗਾ ਵੀ ਮੈਂ ਕੋਈ ਨਸ਼ਾ ਰੱਖ ਕੇ ਜਾਂ ਨਸ਼ਾ ਵੇਚਾਂ ਜਾਂ ਗੋਲੀਆਂ ਵੇਚਾਂ, ਆਪਣੀ ਇਹ ਜ਼ਮੀਰ ਨਹੀਂ ਮੰਨਦੀ। ਮੈਂ ਤਾਂ ਸਿੱਧਾ ਸਾਦਾ ਕੰਮ ਚਲੋ ਉੱਥੇ ਬੈਂਕ 'ਚ ਵੀ ਕਰੀ ਜਾਂਦੇ, ਫਿਰ ਮੈਨੂੰ ਤਾਂ ਉਹੀ ਕੰਮ ਠੀਕ ਹੈ ਜੀ।
ਫਿਰ ਆਹ ਕੰਮ ਕਰਨ ਨੂੰ ਜ਼ਮੀਰ ਮੰਨ ਗਈ ਸੀ?
ਇਹ ਤਾਂ ਹੁਣ ਫਿਰ ਤੁਹਾਨੂੰ ਪਤਾ ਜੀ।
ਕਰਨਾ ਪੈਣਾ ਗਲਤੀ ਹੋ ਗਈ।
ਗਲਤੀ ਹੋ ਗਈ। ਗਲਤੀ ਮੰਨਦਾ ਤਾਂ ਹੈਗਾ ਵੀ ਗਲਤੀ ਹੋ ਗਈ, ਹੁਣ ਅੱਗੇ ਕੀ ਕਾਰਵਾਈ ਹੁੰਦੀ ਆ ਹਨਾ, ਇਹ ਤਾਂ ਹੁਣ ਕਾਨੂੰਨ ਦੇ ਮੁਤਾਬਕ ਹੀ ਜਿਹੜੀ ਚੀਜ਼ ਦੱਸਣ ਦੇ ਵਾਸਤੇ ਜਿਹੜੀ ਬਣੂਗੀ। ਪਰ ਇਹ ਗੱਲ ਆ ਵੀ ਹਾਂਜੀ।
ਇੱਕ ਹੋਰ ਗੱਲ ਹੀ ਦੇਖੋ, ਮੈਂ ਹੁਣ ਪੇਪਰ ਦੇਣ ਆਇਆ ਸੀ, ਮੈਨੂੰ ਐਡੀ ਵੱਡੀ ਚਲੋ ਜੋ ਵੀ ਕੋਈ ਸਜ਼ਾ ਹੋਊਗੀ ਠੀਕ ਆ ਮੈਨੂੰ ਮਿਲੂਗੀ, ਪਰ ਅੱਜ ਕੱਲ੍ਹ ਜਿਹੜੇ ਚਿੱਟਾ ਵੇਚਦੇ ਆ ਜਾਂ ਚਿੱਟਾ ਲਾਉਂਦੇ ਆ ਜਾਂ ਚੋਰੀਆਂ ਕਰਦੇ ਆ, ਉਹ ਮਿੰਟਾਂ 'ਚ ਬਾਹਰ ਆ ਜਾਂਦੇ, ਥਾਣੇ 'ਚ ਜਾਂਦੇ ਆ, ਬਸ ਇੱਕ ਦਿਨ ਹੀ ਰੱਖਦੇ ਹੀ ਮਸਾਂ, ਬਸ ਬਾਹਰ ਆ ਜਾਂਦੇ, ਫੇਰ ਉਹੀ ਚੋਰੀਆਂ।
ਕਿਤੇ ਨਾ ਕਿਤੇ ਕਾਨੂੰਨ ਨੂੰ ਵੇਖ ਕੇ ਹੌਸਲੇ ਸਹੀ ਬੰਦੇ ਦੇ ਵੀ ਬਣ ਜਾਂਦੇ ਆ ਗਲਤ ਕੰਮ ਕਰਨ ਦੇ ਵਾਸਤੇ, ਕਿਉਂਕਿ ਜ਼ਮਾਨਤ ਆ ਜਿਹੜੀ ਬਹੁਤ ਛੇਤੀ ਮਿਲ ਜਾਂਦੀ ਹੈ, ਬਹੁਤ ਛੇਤੀ ਇਹ ਚੀਜ਼ਾਂ ਹੋ ਜਾਂਦੀਆਂ। ਵੈਸੇ ਤਾਂ ਵੇਖੋ ਮਾਣਯੋਗ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਚੱਲਣਾ ਤਾਂ ਕਾਨੂੰਨ ਦੇ ਮੁਤਾਬਕ ਹੀ ਪਊਗਾ, ਪਰ ਇਹ ਨੌਜਵਾਨ ਜਿਹੜਾ ਆਪਦੀ ਸਹੇਲੀ ਦੀ ਖਾਤਰ ਪੇਪਰ ਦੇਣ ਆਇਆ ਸੀ ਕੁੜੀ ਦਾ ਲਿਬਾਸ ਪਹਿਨ ਕੇ, ਠੀਕ ਆ, ਜੈਂਟਸ ਬੂਟ ਪਾਏ ਹੋਏ ਸੀ, ਉਹਨਾਂ ਤੋਂ ਇਹ ਜਿਹੜਾ ਫਸ ਗਿਆ। ਪਰ ਉਹਨੇ ਨਾਲ ਨਾਲ ਆਪਦੀ ਕਹਾਣੀ ਵੀ ਦੱਸੀ। ਕਾਰਵਾਈ ਉਹ ਕਹਿੰਦਾ ਜਿਹੜੀ ਹੋਊਗੀ ਹੁਣ ਮੈਂ ਭੁਗਤੂੰਗਾ, ਮੈਂ ਗਲਤੀ ਕਰ ਲਈ ਆ। ਪਰ ਬੰਦਾ ਇਹ ਮੈਡੀਕਲ ਦੀ ਪੜ੍ਹਾਈ ਕੀਤੀ ਹੋਈ ਸੀ, ਪੜ੍ਹਿਆ ਲਿਖਿਆ ਸੀਗਾ, ਠੀਕ ਆ। ਇਹ ਕੱਲ ਦਾ ਚਰਚਿਤ ਮਾਮਲਾ ਜਿਹੜਾ ਖਬਰਾਂ ਦੇ ਵਿੱਚ ਚੱਲ ਰਿਹਾ ਹੈ, ਜਿਹੜਾ ਤੁਸੀਂ ਸਾਰਿਆਂ ਨੇ ਵੇਖਿਆ ਗਿਆ। ਅਸੀਂ ਤਾਂ ਇੱਕ ਕੋਸ਼ਿਸ਼ ਕਰਦੇ ਹਾਂ Maluka TV ਦੇ ਜ਼ਰੀਏ ਕਿ ਇੱਕ ਮੈਸੇਜ ਤੁਹਾਡੇ ਤੱਕ ਲੈ ਕੇ ਆਈਏ, ਜਿੱਥੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡਾ ਮਨੋਰੰਜਨ ਵੀ ਕਰ ਸਕੀਏ, ਉੱਥੇ ਸਾਡੀ ਇਹ ਵੀ ਕੋਸ਼ਿਸ਼ ਹੁੰਦੀ ਹੈ ਵੀ ਇਕੱਲਾ ਹਾਸਾ ਠੱਠਾ ਨਹੀਂ, ਉਹਦੇ ਵਿੱਚ ਇੱਕ ਮੈਸੇਜ ਹੋਵੇ। ਹੁਣ ਇਹ ਗੱਲ ਸਾਨੂੰ ਸਾਰਿਆਂ ਨੂੰ ਸੋਚਣੀ ਪਊਗੀ ਵੀ ਆਖਰਕਾਰ ਨੌਜਵਾਨ ਦਾ ਉੱਥੇ ਜਿਹੜਾ ਇਹ ਭੇਸ ਬਦਲ ਕੇ ਜਾਣਾ ਕਿਉਂ ਪਿਆ, ਕਿਉਂ ਸ਼ਬਦ ਇੱਕ ਬਹੁਤ ਵੱਡਾ ਸਵਾਲ ਆ ਸਾਡੇ ਲਈ ਵੀ ਅਜਿਹਾ ਕਿਉਂ ਕਰਨਾ ਪਿਆ। ਕੀ ਬੰਦਾ ਪਹਿਲਾਂ ਇਦਾਂ ਦਾ ਸੀ ਜਾਂ ਨਹੀਂ ਸੀ, ਇਹ ਵੀ ਤਾਂ ਪੜਚੋਲ ਜ਼ਰੂਰ ਹੋਊਗੀ। ਪਰ ਹਰ ਵਾਰ ਜਿਹੜੀ ਕੋਈ ਘਟਨਾ ਘਟਦੀ ਆ ਉਹਦੇ ਪਿੱਛੇ ਕੋਈ ਨਾ ਕੋਈ ਇੱਕ ਵੱਡਾ ਰੀਜ਼ਨ ਹੁੰਦਾ, ਇੱਕ ਵੱਡਾ ਸਵਾਲ ਹੁੰਦਾ ਜਿਹੜਾ ਹਰ ਵਾਰ ਛੁਪਿਆ ਰਹਿ ਜਾਂਦਾ। ਚਿੱਟਾ ਵੇਚਣ ਵਾਲੇ ਫੜੇ ਵੀ ਜਾਂਦੇ, ਜਿਹੜੇ ਪਿੰਡਾਂ 'ਚ ਤਸਕਰ ਬੈਠੇ ਆ, ਸ਼ਹਿਰਾਂ 'ਚ, ਮੁਹੱਲਿਆਂ 'ਚ, ਕਸਬਿਆਂ 'ਚ, ਪਰ ਉਹ ਚਿੱਟਾ ਲੈ ਕੇ ਕਿੱਥੋਂ ਆਉਂਦੇ ਆ? ਉਹ ਸਵਾਲ ਉਵੇਂ ਦਾ ਉਵੇਂ ਬਣਿਆ ਰਹਿ ਜਾਂਦਾ ਕਿਤੇ ਨਾ ਕਿਤੇ। ਅਜਿਹੀਆਂ ਘਟਨਾਵਾਂ, ਹੁਣ ਇਹ ਮੁੰਡੇ ਨੇ ਏਡੀ ਵੱਡੀ ਗਲਤੀ ਕੀਤੀ, ਇਹ ਮਾਈਂਡ ਜਾਂ ਕਿੱਥੇ ਇਹਨੇ ਵੇਖਿਆ, ਇਹ ਵੀ ਇੱਕ ਸਵਾਲ ਆ। ਇਹੀ ਅਸੀਂ ਜਿਹੜਾ ਮੈਸੇਜ ਦੇਣ ਦੀ ਤੁਹਾਨੂੰ ਸਾਰਿਆਂ ਨੂੰ ਕੋਸ਼ਿਸ਼ ਕੀਤੀ ਆ, ਹਰ ਵਾਰ ਇਹ ਕੋਸ਼ਿਸ਼ ਅਸੀਂ ਆਪਦੀ ਜਾਰੀ ਰੱਖਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਮੈਨੂੰ ਦਿਓ ਇਜਾਜ਼ਤ, jaskarnsinghmaluka, ਧੰਨਵਾਦ।